ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi Tv U S A ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਜਿਹੜੀਆਂ ਸਾਰਾ ਦਿਨ ਸੁਰਖੀਆਂ ਦੇ ਵਿੱਚ ਰਹੀਆਂ ਨੇ, ਉਹਨਾਂ ਦੇ ਉੱਪਰ ਚਾਨਣਾ ਪਾਈਦਾ ਤੇ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ। ਸੋ ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਨੇ ਖਾਲਸਾ ਇੰਸ਼ੋਰੈਂਸ, ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਸੰਪਰਕ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ, ਜੇ ਟਿਰਕਿਆਣਾ ਹੋਣਾ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ Yuba City, Baljinder Singh Nijjar Woodland, G N lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਨੋਟ ਕਰ ਸਕਦੇ ਹੋ, ਨੰਬਰ ਹੈ ਦੋ ਸੌ ਨੌ ਦੋ ਸੌ ਸਤੱਤਰ ਸਿਫਰ ਇੱਕ ਸੌ ਤੇਰਾਂ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਪਾਂਸਰਸ ਦਾ। ਹੁਣ ਰੁਖ ਕਰਦੇ ਹਾਂ ਜੀ ਖਬਰਾਂ ਦਾ। ਮਿੰਟੂ ਜੀ, ਸਭ ਤੋਂ ਪਹਿਲੀ ਖਬਰ ਤੇ ਜੇਕਰ ਆਪਾਂ ਆਈਏ ਤਾਂ ਸਰਕਾਰ ਨੇ ਇੱਕ ਐਪ ਬਣਾਈ, ਨਾਮ ਹੈ ਸੰਚਾਰ ਸਾਥੀ। ਲੋਕਾਂ ਨੂੰ ਕੀਤੀ ਅਪੀਲ ਵੀ ਭਾਈ ਭਰੋ ਆਪਣੇ ਆਪਣੇ ਫੋਨਾਂ 'ਚ, ਪਰ ਇਹ ਹੁਣ ਸਰਕਾਰ ਤੇ ਭਾਰੀ ਪੈ ਗਈ, ਸਰਕਾਰ ਨੂੰ ਬੈਕਫੁੱਟ ਤੇ ਜਾਣਾ ਪੈ ਗਿਆ। ਕੀ ਸੀ ਇਸ ਐਪ ਦੇ ਵਿੱਚ ਤੇ ਲੋਕਾਂ ਨੇ ਕਿਉਂ ਨਹੀਂ ਸਵੀਕਾਰੀ? ਸਰਕਾਰ ਦੇ ਕੀ ਤੱਥ ਨੇ ਤੇ ਲੋਕਾਂ ਦਾ ਕੀ ਕਹਿਣਾ ਹੈ?
ਦੇਖੋ, ਸਰਕਾਰ ਨੇ ਅਪੀਲ ਨਹੀਂ ਸੀ ਕੀਤੀ, ਬਲਕਿ ਇੱਕ ਤਾਨਾਸ਼ਾਹੀ ਫੈਸਲਾ ਥੋਪ ਦਿੱਤਾ ਸੀਗਾ ਕਿ ਟੈਨੀ ਜਿਹੜੀਆਂ ਟੈਲੀਕਾਮ ਕੰਪਨੀਆਂ ਨੇ ਉਹ ਆਪਣੇ ਮੋਬਾਈਲਾਂ ਦੇ ਵਿੱਚ ਇਸ ਨੂੰ ਇੰਸਟਾਲ ਕਰਕੇ ਵੇਚਣਗੀਆਂ ਅਤੇ ਜਿਹੜੇ ਪੁਰਾਣੇ ਮੋਬਾਈਲ ਨੇ ਉਹਨਾਂ ਨੂੰ ਇਹ ਆ ਕਿ ਸੌਫਟਵੇਅਰ ਦੇ ਜ਼ਰੀਏ, ਅਪਡੇਸ਼ਨ ਦੇ ਜ਼ਰੀਏ ਇਹ ਇੰਸਟਾਲ ਕਰਵਾ ਦਿੱਤੀਆਂ ਜਾਣਗੀਆਂ।
ਜੀ।
ਮਤਲਬ ਕਿ ਹਰੇਕ ਲਈ ਹੀ ਲਗਭਗ ਲਗਭਗ ਜ਼ਰੂਰੀ ਕਰਦੇ।
ਜੀ।
ਅੱਛਾ, ਹੁਣ ਜਦੋਂ ਰੌਲਾ ਰੌਲਾ ਕਿਉਂ ਪਿਆ, ਇਹਦਾ ਇੱਕ ਵੱਡਾ ਕਾਰਨ ਤੁਹਾਨੂੰ ਪਤਾ, ਨਰਿੰਦਰ ਮੋਦੀ ਤੇ ਵੈਸੇ ਹੀ ਜਾਸੂਸੀ ਦਾ ਪੂਰਾ ਤਜਰਬਾ ਰੱਖਦੇ ਨੇ।
ਜੀ।
ਇਹਨਾਂ ਨੇ ਇੱਕ ਕੁੜੀ ਦੀ ਜਿਸ ਤਰ੍ਹਾਂ ਜਾਸੂਸੀ ਕਰਵਾਈ ਸੀ, ਉਹ ਜਾਸੂਸੀ ਕਾਂਡ ਨਰਿੰਦਰ ਮੋਦੀ ਦਾ, ਅਮਿਤ ਸ਼ਾਹ ਦਾ, ਜਦੋਂ ਇਹ ਮੁੱਖ ਮੰਤਰੀ ਸਨ ਤੇ ਗੁਜਰਾਤ ਦੇ ਹੋਮ ਮਿਨਿਸਟਰ ਸਨ ਮਿਸਟਰ ਅਮਿਤ ਸ਼ਾਹ, ਉਦੋਂ ਦਾ ਪੂਰਾ ਇੱਕ ਐਪੀਸੋਡ ਇਤਿਹਾਸ 'ਚ ਦਰਜ ਹੈ।
ਜੀ। ਜੀ।
ਮੈਂ ਨਹੀਂ ਕਹਿੰਦਾ, ਕਿਤਾਬਾਂ 'ਚ ਦਰਜ ਹੈ। ਹੋਰ ਵੀ ਜੇ ਪੁਖਤਾ ਤੌਰ ਤੇ ਔਨ ਰਿਕਾਰਡ ਚੈੱਕ ਕਰਨਾ ਹੋਵੇ ਤੇ ਜਿਹੜਾ ਇਹਨਾਂ ਦੇ ਨਾਲ ਹੀ ਇਹਨਾਂ ਦਾ ਸਾਥੀ ਬਣ ਗਿਆ ਸੀ ਆਮ ਆਦਮੀ ਪਾਰਟੀ ਤੋਂ, ਕਪਿਲ ਮਿਸ਼ਰਾ ਸ਼ਾਇਦ ਉਹਦਾ ਨਾਮ,
ਜੀ।
ਚੈੱਕ ਕਰ ਲਿਓ, ਉਹਨੇ ਪੂਰੀ ਪ੍ਰੈਜੈਂਟੇਸ਼ਨ ਦਿੱਤੀ ਹੋਈ ਆ ਇਸ ਬਾਬਤ ਦਿੱਲੀ ਵਿਧਾਨ ਸਭਾ ਦੇ ਵਿੱਚ।
ਜੀ।
ਮੈਂ ਫਿਰ ਰਿਪੀਟ ਕਰ ਦੇਣਾ ਕਿ ਦਿੱਲੀ ਵਿਧਾਨ ਸਭਾ ਦੇ ਵਿੱਚ ਪ੍ਰੈਜੈਂਟੇਸ਼ਨ ਪਈ ਹੈ, ਜਿਹੜਾ ਖੁਦ ਬਾਅਦ ਦੇ ਵਿੱਚ ਇਹਨਾਂ ਦੇ ਨਾਲ ਹੀ ਆ ਗਿਆ ਸੀ ਉਸ ਬੰਦੇ ਦੀ।
ਜੀ।
ਤਾਂ ਜਸੂਸੀ ਦਾ ਤਾਂ ਇਹਨਾਂ ਨੂੰ ਚੱਸ ਹੈ, ਪੁਰਾਣਾ ਤਜਰਬਾ ਵੀ ਹੈ।
ਜੀ।
ਹੁਣ ਉਸ ਐਪ ਦਾ ਜਿਹੜਾ ਮੰਤਵ ਮੰਤਵ ਤੇ ਇਹ ਦੱਸਿਆ ਗਿਆ ਜੀ ਕਿ ਸਾਈਬਰ ਫਰਾਡ ਰੋਕੇਗੀ ਇਹ, ਮਤਲਬ ਕਿ ਜੇ ਕੋਈ ਮੋਬਾਈਲ ਗਵਾਚ ਜਾਂਦਾ ਤੁਰੰਤ ਬੰਦ ਕਰਵਾ ਦੇਵੇਗੀ ਜੀ, ਵਗੈਰਾ ਵਗੈਰਾ, ਮਤਲਬ ਫਲਾਂ ਜੀ ਢਮਕਾ ਜੀ, ਇਹ ਸਾਰੀਆਂ ਗੱਲਾਂ ਠੀਕ ਆ ਆਪਦੀ ਜਗ੍ਹਾ ਤੇ।
ਹੂੰ। ਜੀ।
ਚਲੋ ਇਦਾਂ ਹੋ ਜਾਵੇ ਤੇ ਵਧੀਆ ਗੱਲ ਆ ਕਿ I M E I ਇਹ ਨੰਬਰ ਜਿਹੜਾ ਕਲੋਨ ਕਰਕੇ ਫਰਾਡ ਕੀਤੇ ਜਾਂਦੇ, ਇਦਾਂ ਨਹੀਂ ਹੋਏਗਾ।
ਜੀ।
ਪਰ ਸਰ ਇਸ ਜਦੋਂ ਐਪ ਨੂੰ ਗੌਰ ਦੇ ਨਾਲ ਦੇਖਦੇ ਆ ਤਾਂ ਇਹਦੇ ਵਿੱਚ ਜੋ ਐਕਸੈਸ ਹਾਸਲ ਕਰਦਾ ਹੈ, ਮਤਲਬ ਜੋ ਡਾਟਾ ਐਕਸੈਸ ਕੀਤਾ ਜਾਂਦਾ ਹੈ ਸੰਚਾਰ ਸਾਥੀ ਵੱਲੋਂ, ਉਹਦੇ ਚ camera, call logs, telephone, S M S, storage storage ਤੁਹਾਡੀਆਂ ਫਾਈਲਾਂ ਕਿੱਥੇ ਪਈਆਂ ਨੇ, ਤੇ ਬਾਕੀ ਅਦਰ ਐਂਡਰੋਇਡ, ਫਿਰ ਉਹਦੇ ਚ ਹੋਰ ਮਤਲਬ ਕਿ control vibration, run at startup, Google Play licence check, ਉਹ ਮਤਲਬ ਕਿ ਇੰਨੀਆਂ ਜ਼ਿਆਦਾ ਐਕਸੈਸ ਵਾਲੀਆਂ ਉਹ ਹਾਮੀਆਂ ਭਰਾਉਂਦੀ ਐਪ ਕਿ ਉਹਦੇ ਚ ਤੇ ਤੁਹਾਨੂੰ ਪਤਾ ਹੀ ਹੈ।
ਜੀ। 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 ਹੂੰ। ਜੀ।
ਫਿਰ ਹੁਣ ਗੱਲ ਇਹ ਆ ਕਿ ਜਦੋਂ ਤੁਹਾਡਾ ਮਾਈਕ੍ਰੋਫੋਨ we on ਆ, ਤੁਹਾਡਾ ਜੀਪੀਐਸ ਵੀ ਔਨ ਹੋ ਜਾਵੇ, ਤੁਹਾਡੇ ਐਸਐਮਐਸ ਤੱਕ ਵੀ ਪਹੁੰਚ ਹੋ ਜਾਵੇ, ਤੁਹਾਡੀ ਸਟੋਰੇਜ ਤੱਕ ਵੀ ਪਹੁੰਚ ਹੋ ਜਾਵੇ, ਤੇ ਪਿੱਛੇ ਕੀ ਰਹਿ ਗਿਆ? ਸਮਝਦੇ ਹੋ ਨਾ? ਤਾਂ ਮਤਲਬ ਕਿ ਕੈਮਰੇ ਤੋਂ ਲੈ ਕੇ ਟੈਲੀਫੋਨ ਤੱਕ, ਕਾਲ ਲੌਗਸ ਤੱਕ, ਐਸਐਮਐਸ ਤੱਕ, ਸਟੋਰੇਜ ਤੱਕ, ਉਹ ਸਾਰੀਆਂ ਹੀ ਪ੍ਰਵਾਨਗੀਆਂ ਲਈਆਂ ਜਾ ਰਹੀਆਂ ਸੀਗੀਆਂ।
ਜੀ।
ਔਰ ਅੱਛਾ, ਕਮਾਲ ਦੀ ਗੱਲ ਆ ਕਿ ਇਹ ਤੁਹਾਨੂੰ ਮਤਲਬ ਕਿ ਜ਼ਰੂਰੀ ਸਨ, ਇਹਨਾਂ ਇਹਨਾਂ ਚੀਜ਼ਾਂ ਦਾ ਐਕਸੈਸ ਦੇਣਾ ਜ਼ਰੂਰੀ ਆ, ਤੁਸੀਂ ਨਾ ਨਹੀਂ ਕਰ ਸਕਦੇ। ਤੋ ਇਸ ਤਰ੍ਹਾਂ ਮਤਲਬ ਕਿ ਰੌਲਾ ਪੈ ਗਿਆ। ਜਦੋਂ ਰੌਲਾ ਪੈ ਗਿਆ, ਵਿਰੋਧੀ ਧਿਰ, ਕਿਉਂਕਿ ਪਹਿਲਾਂ ਤੇ ਇਹਨਾਂ ਨੇ ਦੇਖੋ ਆਰਡਰ ਨੂੰ ਚੰਗੀ ਤਰ੍ਹਾਂ ਜੇ ਤੁਸੀਂ ਵੇਖੋਗੇ ਤਾਂ ਸਰ ਇਹਨਾਂ ਨੇ ਅਪੀਲ ਨਹੀਂ ਕੀਤੀ ਹੈਗੀ, ਇਹਨਾਂ ਨੇ ਤਾਂ ਮਤਲਬ ਕਿ ਸਿੱਧਾ ਹੀ ਕਹਿ ਦਿੱਤਾ ਕਿ ਭਾਈ ਇਦਾਂ ਹੋਏਗਾ, ਠੀਕ ਹੈ ਨਾ ਜੀ।
ਜੀ। ਹੂੰ। ਜੀ। ਜੀ।
ਕੇਂਦਰ ਸਰਕਾਰ ਨੇ ਜੋ ਇਹ ਸਾਰਾ ਕੀਤਾ ਤਾਂ ਉਸ ਤੋਂ ਬਾਅਦ ਫਿਰ ਸਫਾਈ ਦੇਣੀ ਪਈ ਕਿ ਨਹੀਂ ਨਹੀਂ ਨਹੀਂ, ਇਹ ਜ਼ਰੂਰੀ ਨਹੀਂ ਹੈ ਜੀ, ਇਹ ਤੇ ਸਵੈ ਇੱਛਤ ਆ, ਮਤਲਬ ਜੇ ਤੇ ਇੱਛਾ ਹੈਗੀ ਹੈ ਤਾਂ ਕੋਈ ਕਰ ਲਵੇ, ਤੇ ਬਾਕੀ ਇਹ ਆ ਕਿ ਅੱਗੇ ਤਾਂ ਇਦਾਂ ਸੀਗਾ ਨਾ ਕਿ ਜੇ ਇਹ ਇੰਸਟਾਲ ਹੋ ਗਈ ਜਾਂ ਟੈਲੀਕਾਮ ਕੰਪਨੀਆਂ ਨੇ ਕਰਕੇ ਵੇਚਿਆ ਫੋਨ ਨੂੰ, ਤਾਂ ਇਹਨੂੰ ਤੁਸੀਂ ਡਿਲੀਟ ਵੀ ਨਹੀਂ ਕਰ ਸਕਦੇ, ਅਨਇੰਸਟਾਲ ਵੀ ਨਹੀਂ ਕਰ ਸਕਦੇ।
ਜੀ। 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 ਜੀ।
ਪਰ ਬਾਅਦ ਦੇ ਵਿੱਚ ਸਰਕਾਰ ਨੇ ਪਿਛਲਖੁਰੀ ਹੁੰਦਿਆਂ ਇਹ ਗੱਲ ਕਹੀ ਕਿ ਨਹੀਂ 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 ਕੋਈ ਗੱਲ ਨਹੀਂ ਹੈ ਜੀ, ਇਹਨੂੰ ਅਨਇੰਸਟਾਲ ਵੀ ਕੀਤਾ ਜਾ ਸਕਦਾ ਹੈ ਤੇ ਇਹ ਮਤਲਬ ਕਿ ਸਵੈ ਇੱਛਤ ਆ, ਜੇ ਕਿਸੇ ਦੀ ਇੱਛਾ ਹੈਗੀ ਆ ਤਾਂ ਇਸ ਨੂੰ ਡਾਊਨਲੋਡ ਕਰ ਲਿਓ, ਅਦਰਵਾਈਜ਼ ਕੋਈ ਚੱਕਰ ਨਹੀਂ ਹੈਗਾ।
ਜੀ।
ਤਾਂ ਮਤਲਬ ਸ਼ਾਮ ਪੈਂਦਿਆਂ ਪੈਂਦਿਆਂ ਅੱਜ ਕੱਲ੍ਹ ਵੈਸੇ ਵੀ ਤੁਸੀਂ ਦੇਖੋਗੇ, ਮੈਂ ਅੱਗੇ ਕਹਿੰਦਾ ਹੁੰਨਾ ਕਿ ਮੋਦੀ ਸਾਹਿਬ ਤੇ ਮਾਨ ਸਾਹਿਬ ਦੀ ਬਹੁਤ ਹੱਦ ਤੱਕ ਸਮਾਨਤਾ ਹੈ ਦੋਨਾਂ ਦੀ, ਪਰ ਹੁਣ ਦੋਨਾਂ ਦੀ ਸਰਕਾਰ ਦੀ ਵੀ ਸਮਾਨਤਾ ਇੱਕ ਹੋਰ ਹੁੰਦੀ ਜਾਂਦੀ ਆ ਕਿ ਇਹਨਾਂ ਦੇ ਰਾਜ ਦੇ ਵਿੱਚ ਯੂ ਟਰਨ ਬੜੇ ਵੱਜਦੇ ਆ।
ਜੀ।
ਤਾਂ ਨਰਿੰਦਰ ਮੋਦੀ ਗਵਰਨਮੈਂਟ ਵੀ ਇਸ ਮਾਮਲੇ ਤੇ ਪਿਛਲਖੁਰੀ ਹੋ ਗਈ ਆ, ਪਰ ਇਹਨਾਂ ਨੇ ਅਪੀਲ ਵਗੈਰਾ ਨਹੀਂ ਸੀ ਕੀਤੀ ਗੁਰਪ੍ਰੀਤ, ਇਹਨਾਂ ਨੇ ਸਿੱਧੇ ਤੌਰ ਤੇ ਕਹਿ ਲਓ ਕਿ ਮਾਮਲਾ ਜਿਹੜਾ ਥੋਪਣ ਦਾ ਯਤਨ ਕੀਤਾ।
ਜੀ।
ਔਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਸ ਨੂੰ ਐਕਸਪਰਟਸ ਨੇ ਦੱਸਿਆ ਕਿ ਇਹਦੇ ਨਾਲ ਤੁਹਾਡੀ ਨਿੱਜੀ ਜਾਣਕਾਰੀ ਜੁਟਾਈ ਜਾ ਸਕਦੀ ਹੈ ਸਰਵਰ ਦੇ ਥਰੂ।
ਜੀ। ਸੋ ਇਸ ਤਰੀਕੇ ਦੇ ਨਾਲ ਇੱਕ ਪੂਰੇ ਦਾ ਪੂਰਾ ਕਹਿਣ ਲਈ ਕਹਿਣ ਦਾ ਭਾਵ ਤੁਹਾਡੇ ਤੇ ਕੰਟਰੋਲ ਹੀ ਹੈ, ਕੰਟਰੋਲ ਕਰਨ ਦਾ ਇਹ ਤਰੀਕਾ ਹੀ ਹੈ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸ ਰਹੇ ਹੋ ਕਿ ਹਰ ਚੀਜ਼ ਦਾ ਐਕਸੈਸ ਤੁਹਾਡੇ ਕੋਲੋਂ ਲਿਆ ਜਾਣਾ ਹੈ, ਤੇ ਉਹ ਐਕਸੈਸ ਤਾਂ ਫਿਰ ਜਾਸੂਸੀ ਤੋਂ ਵੱਧ ਉਸ ਨੂੰ ਕੀ ਕਹਿ ਸਕਦੇ ਹਾਂ ਆਪਾਂ, ਜਾਸੂਸੀ ਹੀ ਹੈ ਉਹ। ਇਸ ਤੋਂ ਅੱਗੇ ਚੱਲਦੇ ਹਾਂ, ਅਗਲੀ ਗੱਲ ਐਨ ਓ ਸੀ ਨੂੰ ਲੈ ਕੇ ਕਰਦੇ ਹਾਂ। ਐਨ ਓ ਸੀ ਦਾ ਮਾਮਲਾ ਭਖਿਆ ਜੀ, ਮਾਮਲਾ ਕਮਿਸ਼ਨ ਤੋਂ ਕੋਰਟ ਤੱਕ ਪਹੁੰਚ ਗਿਆ। ਐਨਓਸੀਆਂ ਲੈਣੀਆਂ ਵੈਸੇ ਬੜੀਆਂ ਔਖੀਆਂ ਨੇ, ਜੇਕਰ ਕਿਸੇ ਵੀ ਤਰੀਕੇ ਦੀ ਚੋਣ ਲੜਨੀ ਹੈ, ਪੰਗਾ ਪੈਂਦਾ ਇੱਥੇ ਆ ਕੇ ਹੈ।
ਹੂੰ ਆਹੋ, ਚੋਣ ਆਪਣੇ ਆਪ ਦੇ ਵਿੱਚ ਪੰਗਾ ਹੈ ਤੇ ਉਹਨਾਂ ਪੰਗਿਆਂ ਦੇ ਵਿੱਚੋਂ ਇੱਕ ਇਹ ਵੱਡਾ ਪੰਗਾ ਆ ਕਿ ਬਈ ਐਨਓਸੀ ਕਟਵਾਓ, ਤੇ ਉਧਰੋਂ ਤੇ ਭਾ ਦੀ ਬਣੀ ਹੁੰਦੀ ਆ ਕਿ ਬਣੇਗਾ ਕੀ, ਤੇ ਉਧਰੋਂ ਐਨਓਸੀ ਜਿਹੜੀ ਆ ਉਹ ਯੁਭਾ ਦਿੰਦੀ ਆ।
ਜੀ।
ਅੱਛਾ, ਗੱਲ ਇਹ ਆ ਕਿ ਦੇਖੋ ਐਨਓਸੀ ਤੇ ਵਾਕਿਆ ਰੇੜਕਾ ਹੈ, ਰਾਜਾ ਵੜਿੰਗ ਪੱਤਰ ਲਿਖਦੇ ਆ ਚੋਣ ਕਮਿਸ਼ਨ ਤੱਕ, ਫਿਰ ਇਹ ਤੋਂ ਬਾਅਦ ਅੱਜ ਚੋਣ ਕਮਿਸ਼ਨ ਹੈ ਜਿਹੜਾ ਸੂਬੇ ਦਾ, ਉਹਨਾਂ ਨੇ ਹਦਾਇਤ ਜਾਰੀ ਕੀਤੀ ਕਿ ਜੇ ਕਿਸੇ ਨੂੰ ਐਨਓਸੀ ਨਹੀਂ ਮਿਲਦੀ ਤਾਂ ਉਹ ਪੇਪਰ ਜਮ੍ਹਾਂ ਕਰਵਾਉਣ ਵੇਲੇ
ਜੀ। ਜੀ।
ਜਿਹੜਾ ਐਫੀਡੈਵਿਟ ਹੁੰਦਾ, ਹਲਫਨਾਮਾ ਜਿਸ ਨੂੰ ਆਪਾਂ ਆਖਦੇ ਹਾਂ, ਕਿ ਹਲਫਨਾਮਾ ਲਾ ਕੇ ਕਿ ਮੇਰੀ ਕੋਈ ਵੀ ਅਦਾਇਗੀ ਪੈਂਡਿੰਗ ਨਹੀਂ ਹੈਗੀ, ਉਹ ਆਪਣੇ ਕਾਗਜ਼ ਦਾਖਲ ਕਰ ਸਕਦਾ।
ਜੀ।
ਹਾਲਾਂਕਿ ਇਹਦੇ 'ਚ ਇੱਕ ਸ਼ਰਤ ਹੁੰਦੀ ਆ ਕਿ ਜੇ ਤੁਸੀਂ ਸੈਲਫ ਡਿਕਲੇਰੇਸ਼ਨ ਗਲਤ ਕਰ ਦਿੱਤੀ ਤਾਂ ਜੇ ਮੰਨ ਲਓ ਤੁਸੀਂ ਬਾਜੀ ਖੇਡ ਕੇ ਜਿੱਤੇ ਹੋ, ਵੋਟਾਂ ਭਾਵੇਂ ਤੁਸੀਂ ਲੈ ਗਏ ਹੋ, ਤੁਹਾਡੀ ਚੋਣ ਰੱਦ ਹੋ ਜਾਂਦੀ ਹੈ, ਕਿਉਂਕਿ ਕਿਤੇ ਵੀ ਤੁਸੀਂ ਚੁਣਾਵੀ ਪ੍ਰਕਿਰਿਆ ਦੇ ਵਿੱਚ ਕੋਈ ਵੀ ਹਲਫਨਾਮਾ ਗਲਤ ਨਹੀਂ ਦੇ ਸਕਦੇ।
ਜੀ। ਜੀ। ਹੂੰ।
ਠੀਕ ਹੈ ਜੀ। ਅੱਛਾ, ਇਸ ਤੋਂ ਇਲਾਵਾ ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਇੱਥੇ ਨਾ ਬੜੀ ਬੀਡੀਪੀਓ ਮਸ਼ਹੂਰ ਹੈ ਬੀਬੀ ਬਲਜੀਤ ਕੌਰ,
ਜੀ।
ਉਹਨਾਂ ਦਾ ਇੱਕ ਵੀਡੀਓ ਵੇਖ ਰਿਹਾ ਸੀਗਾ, ਅਕਾਲੀ ਉੱਥੇ ਗਏ, ਦੂਜਾ ਦਿਨ ਸੀਗਾ, ਤਾਂ ਉਹ ਤਾਂ ਕਹਿ ਰਹੇ ਸੀ ਕਿ ਜੀ ਦਿੱਲੀੋਂ, ਸੌਰੀ ਦਿੱਲੀੋਂ ਕਹਿਣਾ, ਵੈਸੇ ਜਦੋਂ ਗੱਲ ਆਮ ਆਦਮੀ ਪਾਰਟੀ ਦੀ ਚੱਲਦੀ ਹੈ ਪਤਾ ਨਹੀਂ ਕਿਉਂ ਮੇਰੇ ਮੂੰਹੋਂ ਦਿੱਲੀ ਨਿਕਲ ਜਾਂਦਾ ਹੈ।
ਜੀ।
ਤਾਂ ਖੈਰ ਗੱਲ ਇਹ ਆ ਕਿ ਚੰਡੀਗੜ੍ਹੋਂ ਕਹਿੰਦੇ ਜੀ ਹੁਕਮ ਆਏ ਆ ਤੇ ਦੇਣੀ ਨਹੀਂ ਐਨਓਸੀ।
<chuckles>
ਫੇਰ ਬਾਅਦ ਦੇ ਵਿੱਚ ਉਹ ਰੌਲਾ ਪਾਉਂਦੇ ਤੇ ਕਹਿੰਦੇ ਚਾਰ ਵਜੇ ਲੈ ਲਿਓ। ਉਹਨਾਂ ਆਖਿਆ ਡਬਲਿੰਗ ਕਿਉਂ ਆ ਮੈਮ, ਤੁਸੀਂ ਕਹਿੰਦੇ ਬੰਦ ਕਰਤੀ ਹੈ ਜੀ, ਫੇਰ ਕਹਿੰਦੇ ਹੋ ਕਿ ਚਾਰ ਵਜੇ ਲੈ ਜਾਓ।
ਜੀ। ਜੀ।
ਤਾਂ ਮਤਲਬ ਕਿ ਉਹਨਾਂ ਨੇ ਉੱਥੇ ਧਰਨਾ ਪ੍ਰਦਰਸ਼ਨ ਕਰਤਾ ਮੱਖਣ ਸਿੰਘ ਲਾਲਕਾ ਦੀ ਅਗਵਾਈ ਦੇ ਵਿੱਚ।
ਜੀ।
ਤੁਸੀਂ ਹਿਸਾਬ ਲਾ ਲਓ ਕਿ ਧਰਨੇ ਪ੍ਰਦਰਸ਼ਨ ਤੱਕ ਹੋਏ ਤੇ ਮੁੜ ਕੇ ਐਨਓਸੀ ਮਿਲਣੀ ਵੀ ਸਟਾਰਟ ਹੋ ਗਈ ਆ ਘੰਟਾ ਡੇਢ ਘੰਟਾ ਪਹਿਲਾਂ।
ਜੀ।
ਤੋ ਇਸ ਤਰ੍ਹਾਂ ਜੇ ਤੁਸੀਂ ਵੇਖੋਗੇ ਇਧਰੋਂ ਲੰਗਾਹ ਸਾਹਿਬ ਕਹਿ ਰਹੇ ਸੀ, ਕਹਿੰਦੇ ਕਹਿੰਦੇ ਕਿ ਇੱਧਰ ਸਾਡੇ ਇਲਾਕੇ ਦੇ ਵਿੱਚ ਨਾ ਬੀਡੀਪੀਓ ਨਾ ਸੈਕਟਰੀ, ਐਨਓਸੀ ਲਈਏ ਕਿਹਦੇ ਤੋਂ?
ਜੀ। ਜੀ।
ਤੋ ਐਨਓਸੀ ਵਾਲਾ ਵਾਕਿਆ ਜਿਵੇਂ ਤੁਸੀਂ ਕਿਹਾ ਕਿ ਐਨਓਸੀ ਲੈਣਾ ਵੀ ਆਪਣੇ ਆਪ ਦੇ ਵਿੱਚ ਇੱਥੇ ਬੜਾ ਵੱਡਾ ਕੰਮ ਹੋ ਜਾਂਦਾ।
ਜੀ।
ਹੁਣ ਦੇਖੋ ਗੱਲ ਗੁਰਪ੍ਰੀਤ ਇਹ ਆ ਕਿ ਜਦੋਂ ਸਾਰਾ ਕੁਝ ਅਸੀਂ ਵਿਸ਼ਵ ਗੁਰੂ ਬਣਨ ਨੂੰ ਫਿਰਦੇ ਆ, ਗੱਲ ਇਹ ਆ ਕਿ ਅੱਜ ਪ੍ਰਧਾਨ ਮੰਤਰੀ ਨੇ ਵੇਖਿਆ ਜੇ ਉਹਨਾਂ ਨੇ ਆਪਦੇ ਆਫਿਸ ਦਾ ਨਾਂ ਬਦਲ ਕੇ ਹੀ ਸੇਵਾ ਤੀਰਥ ਕਰ ਦਿੱਤਾ। ਤੇ ਮੈਂ ਕਿਹਾ ਹੁਣ ਲੱਗਦੇ ਹੱਥ ਹੁਣ ਦੇਸ਼ ਦਾ ਨਾਂ ਬਦਲ ਕੇ ਵੀ ਵਿਸ਼ਵ ਗੁਰੂ ਕਰਦੇ, ਵਿਸ਼ਵ ਗੁਰੂ ਹੁੰਦਾ ਤੇ ਬਣਨਾ ਨਹੀਂ ਆਪਾਂ, ਨਾਂ ਬਦਲ ਕੇ ਬਣ ਜਾਈਏ।
ਜੀ। ਜੀ, ਜੀ।
ਤਾਂ ਗੱਲ ਇਹ ਆ ਕਿ ਨਾਂ ਬਦਲੀ ਵੀ ਬੜੀ ਚੱਲ ਰਹੀ ਹੈ ਨਾ। ਤਾਂ ਬਹਰਹਾਲ ਦੇਖੋ ਜਿਹੜਾ ਇਹ ਆਪਣਾ ਯੁੱਗ ਪੁਰਸ਼ ਆਇਆ ਰਾਜ ਦੇ ਵਿੱਚ, ਇਹ ਕਹਿੰਦੇ ਆ ਕਿ ਅਸੀਂ ਤੇ ਬਈ ਸਾਰਾ ਕੁਝ ਜਿਵੇਂ ਨਾ ਡਿਜੀਟਲ ਇੰਡੀਆ ਕਰਤਾ ਹੈ ਜੀ।
ਜੀ। ਹੂੰ।
ਡਿਜੀਟਲ ਇੰਡੀਆ ਜਿਹੜਾ ਕਰ ਦਿੱਤਾ ਆ, ਤਾਂ ਉਸ ਡਿਜੀਟਲ ਦੇ ਦੌਰ 'ਚ ਐਨਓਸੀ ਲੋਕ ਲੈਂਦੇ ਫਿਰਨ।
ਜੀ।
ਅੱਜ ਤੁਹਾਡੇ ਪੈਨ ਕਾਰਡ ਦੇ ਨਾਲ ਤੁਹਾਡੀ ਹਰ ਅਦਾਇਗੀ ਆ ਸਕਦੀ ਹੈ ਗੁਰਪ੍ਰੀਤ, ਤੁਹਾਡੀ ਹਰ ਅਦਾਇਗੀ ਆ ਸਕਦੀ, ਕਿਉਂਕਿ ਸਾਰਾ ਕੁਝ ਹੁੰਦਾ ਤੇ ਬੈਂਕ ਅਕਾਊਂਟ ਦੇ ਥਰੂ ਹੈ ਨਾ।
ਜੀ।
ਪੈਨ ਦੇ ਵਿੱਚੋਂ ਤੁਹਾਡੀ ਅਦਾਇਗੀ, ਤੁਹਾਡਾ ਰਿਫੰਡ, ਤੁਹਾਡਾ ਟੈਕਸ, ਸਭ ਕੁਝ, ਕਿੰਨੀਆਂ ਟ੍ਰਾਂਜੈਕਸ਼ਨਾਂ, ਕੀ ਚੱਡੀ ਖਰੀਦੀ ਆ, ਬਨੈਣ ਖਰੀਦੀ ਆ, ਸਭ ਕੁਝ ਤੇ ਪੈਨ ਦੇ ਨਾਲ ਆ।
ਜੀ।
ਆਧਾਰ ਹੈ ਤੁਹਾਡਾ ਬੈਂਕ ਅਕਾਊਂਟ, ਮਤਲਬ ਕਿ ਸਮਝੋ ਬਾਹਰ ਹੈ ਕਿ ਇਸ ਦੌਰ ਦੇ ਵਿੱਚ ਵੀ ਚਲੋ ਐਨਓਸੀ ਲੈਣ ਚਲੋ।
ਜੀ।
ਅੱਛਾ, ਹੁਣ ਜਿਹੜਾ ਅੱਜ ਚੋਣ ਕਮਿਸ਼ਨ ਨੇ ਵੀ ਪੱਤਰ ਜਿਹੜਾ ਜਨਤਕ ਕੀਤਾ ਹੈ ਨਾ, ਉਹਦੇ ਪਿੱਛੇ ਵੀ ਇੱਕ ਰਾਜ਼ ਹੈ, ਤੁਹਾਨੂੰ ਦੱਸ ਦੇਵਾਂ ਕਿ ਇੱਕ ਪਟੀਸ਼ਨ ਹਾਈ ਕੋਰਟ ਜਾਂਦੀ ਆ, ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਪਟੀਸ਼ਨ ਫਾਈਲ ਹੋ ਗਈ ਤੇ ਤਿਵੇਂ ਨਾਲ ਦੀ ਨਾਲ ਇਹਨਾਂ ਨੇ ਜਿਹੜਾ ਪੰਚਾਇਤੀ ਚੋਣਾਂ ਦੇ ਵਿੱਚ ਪੱਤਰ ਕੱਢਿਆ ਸੀ ਉਦੋਂ ਕਿ ਹਲਫਨਾਮਾ ਲਵਾਂਗੇ, ਉਹਦੇ ਬਿਹਾਫ ਤੇ ਹੀ ਉਸੇ ਪੱਤਰ ਨੂੰ ਹੀ ਇਹਨਾਂ ਨੇ ਵੈਲਿਡ ਕਰਾਰ ਦੇ ਦਿੱਤਾ ਇੱਕ ਨਵਾਂ ਪੱਤਰ ਜਾਰੀ ਕਰਕੇ।
ਜੀ। ਜੀ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਨਾਮਜ਼ਦਗੀਆਂ ਦੇ ਦਰਮਿਆਨ ਐਨਓਸੀ ਦੀ ਜਿਹੜੀ ਇਹ ਸ਼ਰਤ ਆ, ਇਹਦੇ ਵਿੱਚ ਇੰਨੀ ਜ਼ਿਆਦਾ ਇਹ ਹੇਰਫੇਰ ਕਰਦੇ ਆ ਸੱਤਾਧਾਰੀ ਕਿ ਕਈ ਵਾਰ ਤੇ ਅਫਸਰਾਂ ਨੂੰ ਕਹਿ ਦਿੰਦੇ ਕਿ ਤੂੰ ਦੋ ਚਾਰ ਦਿਨ ਕਾਬੂ ਹੀ ਨਹੀਂ ਆਉਣਾ, ਉਹ ਹੱਥ ਨਹੀਂ ਕਿਸੇ ਦੇ ਆਉਂਦਾ, ਤੇਰਾ ਉੱਡਣਾ ਯਾਰ ਕੁੜੇ, ਉਹ ਮਤਲਬ ਕਿ ਅਫਸਰ ਹੀ ਨਹੀਂ ਬਹਿੰਦਾ, ਪਤਾ ਹੀ ਨਹੀਂ ਲੱਗਦਾ, ਕਦੀ ਇਸ ਫੁੱਲ ਤੇ ਕਦੀ ਉਸ ਫੁੱਲ ਤੇ, ਮਤਲਬ ਕਿ ਕਦੀ ਉਹ ਕਿੱਧਰ ਚਲੇ ਜਾਂਦਾ, ਕਦੇ ਕਿੱਧਰ ਚਲੇ ਜਾਂਦਾ।
ਜੀ। ਜੀ।
ਆ ਕੁਲਫੀ ਖਾਵਾਂ, ਆ ਮੈਂ ਇੱਧਰ ਜਾਵਾਂ, ਉੱਧਰ ਜਾਵਾਂ, ਲੋਕ ਲੱਭਦੇ ਫਿਰਦੇ ਨੇ ਕਿ NOC ਕੱਟ ਕੇ ਦੇ। ਮੇਰੇ ਖਿਆਲ ਦੇ ਨਾਲ ਇਹ ਬਈ ਹੋਣਾ ਚਾਹੀਦਾ ਕਿ ਜਾਂ ਤਾਂ ਸਾਰਾ ਕੁਝ ਤੁਹਾਡਾ ਇੱਕ ਕਲਿੱਕ ਤੇ ਆ ਜਾਵੇ, ਜੋ ਵੀ ਤੁਹਾਡੀ ਅਦਾਇਗੀ ਆ ਪੋਰਟਲ ਤੇ ਹੀ ਹੋ ਜਾਵੇ।
ਜੀ।
ਜਦੋਂ ਅਸੀਂ ਬਿੱਲ ਯੂਪੀਆਈ ਦੇ ਥਰੂ ਭਰ ਲੈਂਦੇ ਆ, ਜਦੋਂ ਸਾਰਾ ਕੁਝ ਅਸੀਂ ਯੂਪੀਆਈ ਦੇ ਥਰੂ ਕਰ ਲੈਂਦੇ ਆ, ਆ ਚੁੱਲ੍ਹਾ ਟੈਕਸ ਵਾਲਾ ਕੀ ਸਿਆਪਾ ਪਾਇਆ ਸੀ ਤੇ ਜਿਉਂ ਜੰਮੇ ਆ ਇਹ ਚੁੱਲ੍ਹਾ ਟੈਕਸ ਹੀ ਨਹੀਂ ਸੂਤ ਆਉਂਦਾ ਪੰਜਾਬੀਆਂ ਤੋਂ।
ਹੂੰ, ਜੀ ਜੀ। ਉਧਰ ਅਗਲੀ ਖਬਰ ਦਾ ਆਪਾਂ ਜੇਕਰ ਰੁਖ ਕਰੀਏ ਤਾਂ ਪੰਜਾਬ ਭਾਜਪਾ ਨੇ ਕੈਪਟਨ ਦਾ ਮਸ਼ਵਰਾ ਠੁਕਰਾ ਦਿੱਤਾ ਹੈ। ਪੰਜਾਬ ਭਾਜਪਾ ਦੇ ਵਿੱਚੋਂ ਵੀ ਜਿਹੜੇ ਪੱਕੇ ਭਾਜਪਾਈ ਨੇ, ਪੁਰਾਣੇ ਭਾਜਪਾਈ ਨੇ, ਉਹਨਾਂ ਨੇ ਇਹ ਗੱਲ ਆਖੀ ਹੈ।
ਵੇਖੋ, ਉਹਨਾਂ ਨੂੰ ਇੱਕ ਗੱਲ ਦਾ ਅਹਿਸਾਸ ਹੈ, ਜਿਹੜਾ ਅਹਿਸਾਸ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਹੈ, ਪਰ ਕੈਪਟਨ ਅਮਰਿੰਦਰ ਸਿੰਘ ਦੇ ਵਿੱਚ ਨਾ ਇੱਕ ਖੂਬੀ ਹੈਗੀ ਆ। ਦੇਖੋ, ਉਹ ਖੂਬੀ ਇਹ ਹੈਗੀ ਆ ਕਿ ਟਾਈਮ ਪੁਗਾ ਕੇ ਸਹੀ ਇਹ ਆਪਣੀ ਗੱਲ ਜਿਹੜੀ ਉਹ ਕਰ ਦਿੰਦੇ ਆ ਵਿੱਚ।
ਜੀ।
ਠੀਕ ਆ, ਬਹੁਤ ਰਾਜ਼ ਹਾਲੇ ਵੀ ਇਹਨਾਂ ਦੇ ਸੀਨੇ ਦੇ ਵਿੱਚ ਆ ਅਣਦਸੇ, ਹਾਲੇ ਵੀ ਹੈਗੇ ਬਹੁਤ, ਕਿਉਂਕਿ ਵੱਡਾ ਤਜਰਬਾ ਹੈ ਨਾ ਸਾਹਿਬ।
ਜੀ।
ਘਰਾਨਾ ਵੇਖ ਲਓ, ਸਿਆਸੀ ਤਜਰਬਾ ਦੇਖ ਲਓ, ਸਾਰਾ ਕੁਝ ਜੇ ਤੁਸੀਂ ਵੇਖੋਗੇ ਬਹੁਤ ਵੱਡੇ ਵੱਡੇ ਰਾਜ਼ ਹਾਲੇ ਵੀ ਹੈਗੇ ਨੇ, ਪਰੰਤੂ ਫਿਰ ਵੀ ਗਾਹੇ ਬਗਾਹੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਦੱਸ ਦਿੰਦੇ ਆ।
ਜੀ। ਹੂੰ।
ਜਿਹੜੀ ਉਹ ਗੱਲ ਕਰ ਰਹੇ ਨੇ ਨਾ, ਲੌਜੀਕਲੀ ਗੁਰਪ੍ਰੀਤ ਸਮੀਕਰਨ ਉਹਦੇ ਅਨੁਸਾਰ ਬਣਦੇ ਆ ਕਿ ਤੁਸੀਂ ਦੋਨੇ ਰਲ ਕੇ ਤਾਂ ਭਾਵੇਂ ਕੋਈ ਸੰਭਾਵੀ ਬਈ ਕੋਈ ਯੋਜਨਾ ਜਾਂ ਕੋਈ ਸਕੀਮ ਇਹ ਤੁਸੀਂ ਮਨੋਕਲਪਿਤ ਤੌਰ ਤੇ ਕਹਿ ਲਓ ਕਿ ਮੰਨ ਸਕਦੇ ਹੋ ਕਿ ਹਾਂ ਜੀ ਸਾਡੀ ਸਰਕਾਰ ਆ ਜਾਵੇਗੀ, ਗਰੰਟੀ ਨਹੀਂ ਹੈ, ਗਰੰਟੀ ਤਾਂ ਕੋਈ ਨਹੀਂ ਲੈ ਸਕਦਾ।
ਜੀ।
ਤਾਂ ਮਤਲਬ ਕਿ ਜਿਸ ਤਰ੍ਹਾਂ ਦਾ ਇਲੈਕਸ਼ਨ ਦਾ ਪੈਟਰਨ ਹੈ ਇੰਡੀਆ ਦੇ ਵਿੱਚ ਸਟੇਟਾਂ ਦਾ, ਗਰੰਟੀ ਗਰੰਟੀ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ।
ਜੀ।
ਬਸ ਇਹ ਆ ਕਿ ਇੱਕ ਸੰਭਾਵੀ ਤੁਸੀਂ ਇੱਕ ਕਲਪਨਾ ਕਰਨ ਜੋਗੇ ਜ਼ਰੂਰ ਹੋ ਜਾਂਦੇ। ਹੁਣ ਇਹ ਸੱਚ ਆ, ਫੈਕਚੁਅਲੀ ਆ, ਤੁਸੀਂ ਡਾਟਾ ਚੈੱਕ ਕਰ ਲਓ ਦੋਨਾਂ ਦਾ ਵੋਟ ਸ਼ੇਅਰ ਕਿ ਕੀ ਦੋਨੇ ਜਿਹੜੇ ਦਲ ਆ ਉਹ ਆਪੋ ਆਪਣੇ ਵੋਟ ਪਰਸੈਂਟੇਜ ਦੇ ਹਿਸਾਬ ਨਾਲ ਕੀ ਸਰਕਾਰ ਬਣਾ ਸਕਦੇ? ਤਾਂ ਸੌ ਸਾਲ ਨਹੀਂ ਬਣਾ ਸਕਦੇ ਇਸ ਵੋਟ ਸ਼ੇਅਰ ਦੇ ਹਿਸਾਬ ਨਾਲ। ਤਾਂ ਵੋਟ ਸ਼ੇਅਰ ਤੁਹਾਨੂੰ ਜੋੜਨਾ ਪਊਗਾ ਤੇ ਦੋਨਾਂ ਦਾ ਵਧਾਉਣਾ ਪਊਗਾ।
ਜੀ।
ਫਿਰ ਸੀਟਾਂ ਦੀ ਜਿਹੜੀ ਸਟ੍ਰਾਈਕ ਰੇਟ ਹੁੰਦੀ ਉਹ ਤੁਹਾਨੂੰ ਕੱਢਣੀ ਪਵੇਗੀ। ਜਦੋਂ ਤੁਸੀਂ ਵੋਟ ਸ਼ੇਅਰ ਲਿਜਾਣ ਦੇ ਨਾਲ ਨਾਲ ਸੀਟਾਂ ਲਿਜਾਓਗੇ ਤਦੇ ਹੀ ਸਰਕਾਰ ਬਣਾਉਣ ਦੀ ਪੋਜੀਸ਼ਨ 'ਚ ਆਉਂਦੇ ਹੋ ਨਾ। ਪਰ ਪੰਜਾਬ ਦੀ ਇਸ ਵੇਲੇ ਜੇ ਤੁਸੀਂ ਦੇਖੋਗੇ ਤਾਂ ਬਾਈ ਬੜੀ ਜ਼ਿਆਦਾ ਸਮਾਜਿਕ ਗੁੰਝਲ ਹੈ।
ਹੂੰ, ਜੀ, ਜੀ।
ਰਾਜਨੀਤਿਕ ਸਮਾਜਿਕ ਗੁੰਝਲ ਬਹੁਤ ਜ਼ਿਆਦਾ ਹੈ, ਐਤਕੀ ਪਤਾ ਹੀ ਨਹੀਂ ਊਠ ਕਿਸ ਕਰਵਟ ਬੈਠ ਜਾਣਾ।
ਜੀ।
ਲਿਹਾਜ਼ਾ ਜੇ ਆਪਾਂ ਗੱਲ ਕਰੀਏ ਤਾਂ ਭਾਜਪਾ ਜਿਹੜੀ ਹੈ ਉਹ ਮਤਲਬ ਇਹ ਕਹਿ ਰਹੇ ਨੇ, ਜਿੱਦਾਂ ਹੁਣ ਦੇਖੋ ਉਹਦੇ 'ਚ ਵੀ ਵੰਡਵੀਂ ਰਾਏ ਆ ਗਈ, ਮਸਲਨ ਜਾਖੜ ਤੇ ਜਿੱਦਾਂ ਇਹ ਕੈਪਟਨ ਸਾਹਿਬ ਹੈ, ਇਹ ਤਾਂ ਹੋਰ ਰੁਖ ਰੱਖਦੇ ਨੇ, ਪਰ ਜਿਹੜੇ ਕੁਝ ਲੀਡਰ ਨੇ ਜਿਵੇਂ ਜਿਆਣੀ ਸਾਹਿਬ, ਫਿਰ ਇਸ ਤੋਂ ਇਲਾਵਾ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ, ਉਹ ਤੇ ਇਨਕਾਰ ਹੀ ਕਰ ਰਹੇ, ਕਹਿੰਦੇ ਜੀ ਇਹਨਾਂ ਦਾ ਨਿੱਜੀ ਮਾਮਲਾ ਹੈ, ਮਤਲਬ ਕਿ ਨਿੱਜੀ ਕਪੈਸਿਟੀ ਦੇ ਵਿੱਚ ਦਿੱਤਾ ਬਿਆਨ ਆ।
ਜੀ।
ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਲੜਨ ਵਾਸਤੇ ਲੰਗਰ ਲੰਗੋਟਾ ਕੱਸ ਰਹੀ ਆ। ਹੁਣ ਗੁਰਪ੍ਰੀਤ, ਇੱਥੇ ਇੱਕ ਥੋੜੀ ਜਿਹੀ ਤੁਹਾਨੂੰ ਅੰਦਰ ਦੀ ਜਾਣਕਾਰੀ ਜਿਹੜੀ ਕਿ ਕੈਪਟਨ ਨੇ ਵੀ ਦੱਸੀ ਹੈ, ਪਰ ਮੈਂ ਬਹੁਤ ਪਹਿਲਾਂ ਇਸ ਗੱਲ ਦਾ ਇੰਕਸ਼ਾਫ ਕਰ ਚੁੱਕਾ ਆਪਣੇ ਪ੍ਰੋਗਰਾਮਾਂ 'ਚ, ਮੈਂ ਬਹੁਤ ਵਾਰੀ ਇਹ ਗੱਲ ਵੱਖ-ਵੱਖ ਮੰਚਾਂ ਤੇ ਕੀਤੀ ਆ ਗੁਰਪ੍ਰੀਤ, ਕਿ ਦਰਅਸਲ ਕਹਾਣੀ ਵਿਗੜੀ ਸੀਗੀ ਜਿਹੜੀ ਸੁਖਬੀਰ ਸਿੰਘ ਬਾਦਲ ਅਤੇ ਅਮਿਤ ਸ਼ਾਹ ਦੀ ਮੁਲਾਕਾਤ ਸੀਗੀ, ਠੀਕ ਹੈ ਨਾ ਜੀ।
ਜੀ। ਜੀ।
ਉੱਥੇ ਇੱਕ ਵਾਰੀ ਯੈਸ ਹੋ ਗਈ ਸੀ ਅਮਿਤ ਸ਼ਾਹ ਦੇ ਸਾਹਮਣੇ, ਤੁਹਾਨੂੰ ਪਤਾ ਹੀ ਆ ਨਹੀਂ ਬੋਲਿਆ ਜਾਂਦਾ, ਯੈਸ ਹੋ ਗਈ ਸੀ ਸ਼ਾਇਦ ਅੱਧ ਪਚੱਧੀਆਂ ਸੀਟਾਂ ਤੇ।
ਜੀ। ਜੀ।
ਇਹ ਲੋਕ ਸਭਾ ਚੋਣਾਂ ਦੀ ਗੱਲ ਕਰਦਾ, ਜਿਹੜਾ ਆਖਰੀ ਸੈਸ਼ਨ ਸੀ ਉਸ ਵੇਲੇ ਦੀ ਗੱਲ ਕਰਦਾ।
ਜੀ।
ਮੈਂ ਉਸ ਬੰਦੇ ਬਾਰੇ ਵੀ ਦੱਸ ਸਕਦਾ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਨਾਲ ਅਮਿਤ ਸ਼ਾਹ ਦੇ ਦਫ਼ਤਰ ਗਿਆ ਸੀਗਾ। ਤੋਂ ਕਹਿਣ ਦਾ ਮਤਲਬ ਇਹ ਆ ਕਿ ਉੱਥੋਂ ਤਾਂ ਯੈਸ ਕਰਕੇ ਉੱਠ ਆਏ ਸਨ ਤੇ ਬਾਅਦ ਦੇ ਵਿੱਚ ਇਹਨਾਂ ਨੇ ਜਵਾਬ ਦਿੱਤਾ ਸੀ ਕਿ ਅਸੀਂ ਤਿੰਨ ਤੋਂ ਵੱਧ ਨਹੀਂ ਦੇ ਸਕਦੇ, ਠੀਕ ਹੈ ਨਾ ਜੀ।
ਹੂੰ, ਜੀ।
ਦੂਜਾ ਉਹ ਕਹਿੰਦੇ ਸਨ ਬੰਦੀ ਸਿੰਘਾਂ ਦੀ ਤੇ ਆ ਕਿਸਾਨਾਂ ਦੀ ਗੱਲ ਨਾ ਕਰੇ, ਅਕਾਲੀਆਂ ਲਈ ਇਹ ਵੀ ਬਹੁਤ ਔਖਾ ਸੀ। ਤੋ ਇਸ ਕਰਕੇ ਜਦੋਂ ਇਹਨਾਂ ਨੇ ਜਵਾਬ ਦਿੱਤਾ ਸੀਗਾ ਤਾਂ ਅਮਿਤ ਸ਼ਾਹ ਨੇ ਕਿਹਾ ਸੀ, ਉਹਨਾਂ ਕਿਹਾ ਸਾਰੀਆਂ ਤੇ ਕਰ ਦਿਓ ਐਲਾਨ, ਵੇਖੀ ਜਾਊਗੀ ਜੋ ਹੋਏਗਾ,
ਜੀ। ਹੂੰ।
ਵੀ ਜੇ ਅਸੀਂ ਨਾ ਜਿੱਤੇ ਤੇ ਫਿਰ ਕੋਈ ਨਹੀਂ, ਇਹਨਾਂ ਦਾ ਵੀ ਹਿਸਾਬ ਕਿਤਾਬ ਲਾ ਲਾਂਗੇ। ਤਾਂ ਤੁਸੀਂ ਹਿਸਾਬ ਲਾ ਲਓ ਕਿ ਗੇਂਦ ਜਿਹੜੀ ਆ ਅਮਿਤ ਸ਼ਾਹ ਦੇ ਪਾਲੇ 'ਚ ਆ।
ਜੀ।
ਸ਼ਾਹ ਸਾਹਿਬ ਚਾਹਣਗੇ ਤੇ ਹੁਣੇ ਅੱਜ ਜੇ ਵੇਖੀਏ ਤੇ ਇੰਡੀਆ ਦੇ ਵਿੱਚ ਜੇ ਨੌ ਨਹੀਂ ਵਜੇ ਹਾਲੇ, ਤਾਂ ਹੋ ਸਕਦਾ ਦਸ ਵਜੇ ਨੂੰ ਐਲਾਨ ਵੀ ਕਰ ਦੇਣ, ਤੇ ਇਹੀ ਅਸ਼ਵਨੀ ਸ਼ਰਮਾ ਕਹਿਣਗੇ ਕਿ ਹਾਂ ਜੋ ਫੈਸਲਾ ਹੋ ਗਿਆ ਜੀ ਹਾਈ ਕਮਾਂਡ ਦਾ, ਬਸ ਠੀਕ ਆ। ਇਹਨਾਂ ਨੇ ਤਾਂ ਬਾਈ ਤੁਰ ਪੈਣਾ ਫਿਰ, ਕਿਹੜੇ ਇਹਨਾਂ ਦੇ ਬਿਆਨ ਤੇ ਕਿਹੜੇ ਕੈਪਟਨ ਦੇ ਨਿੱਜੀ।
ਜੀ।
ਸੋ ਇਹੀ ਰਾਜਨੀਤੀ ਦਾ ਦਸਤੂਰ ਹੁੰਦਾ। ਇਸ ਕਰਕੇ ਇਹਨਾਂ ਨੂੰ ਪਤਾ ਜਿਹੜੇ ਟਕਸਾਲੀ ਭਾਜਪਾਈ ਆ ਕਿ ਮਸਲਾ ਜਿਹੜਾ ਉਹ ਉਤਲੇ ਪੱਧਰ ਤੇ ਹੀ ਹੱਲ ਹੋਣਾ, ਨਾ ਕੈਪਟਨ ਦੇ ਬਿਆਨਾਂ ਨੇ ਹੱਲ ਕਰਨਾ ਤੇ ਨਾ ਸਾਡੀਆਂ ਲਾਲ ਤੇ ਹਰੀਆਂ ਝੰਡੀਆਂ ਨੇ ਇਹ ਕੰਮ ਕਰਨਾ।
ਹੂੰ। ਜੀ।
ਇਹ ਕੰਮ ਤੇ ਉੱਤੋਂ ਹੀ ਹੋਣਾ ਜਦੋਂ ਹੋਣਾ।
ਹੂੰ, ਜੀ, ਇਹ ਤਾਂ ਹੈ। ਸੋ ਹਾਈ ਕਮਾਨ ਹੁੰਦੀ ਇਸੇ ਲਈ ਹੈ, ਹਾਈ ਕਮਾਨ ਦਾ ਹੋਰ ਕੋਈ ਕੰਮ ਨਹੀਂ ਹੈ, ਉਹਨਾਂ ਨੇ ਸਿਰਫ ਹੁਕਮ ਜਾਰੀ ਕਰਨਾ ਤੇ ਇੱਧਰੋਂ ਇਹਨਾਂ ਨੇ ਉਸ ਨੂੰ ਮੰਨ ਕੇ ਅਗਲੀ ਕਾਰਵਾਈ ਸ਼ੁਰੂ ਕਰਨੀ ਹੈ, ਇਹ ਕੁਝ ਵੀ ਕਹੀ ਜਾਣ। ਅੱਗੇ ਚੱਲਦੇ ਹਾਂ, ਉੱਧਰ ਚੰਡੀਗੜ੍ਹ ਦੇ ਵਿੱਚ ਪੈਰੀ ਦਾ ਕਤਲ ਇੱਕ ਵੱਡੀ ਗੈਂਗਵਾਰ ਦਾ ਖਦਸ਼ਾ ਵਧਾ ਰਿਹਾ ਹੈ। ਇਹ ਸਾਰੀ ਗੱਲਬਾਤ ਪੈਰੀ ਕੇਸ ਦੇ ਨਾਲ ਜਾ ਜੁੜਦਾ ਸੀ, ਪਾਇਓ ਜ਼ਰਾ ਚਾਨਣਾ।
ਦੇਖੋ, ਮਾਮਲਾ ਤੇ ਵੈਸੇ ਬਹੁਤ ਲੰਮਾ ਹੈ, ਮੈਂ ਤੁਹਾਨੂੰ ਸੰਖੇਪ ਦੇ ਵਿੱਚ ਦੱਸ ਦਿੰਦਾ ਕਿ ਜਿਹੜਾ ਗੋਲਡੀ ਤੇ ਲਾਰੈਂਸ ਦੋਵਾਂ ਦੀ ਕਹਾਣੀ ਵੀ ਇੱਕੋ ਜਿਹੀ ਆ, ਦੋਨੇ ਇੱਕੋ ਇਲਾਕੇ ਦੇ ਹੀ ਆ। ਦੋਨੇ ਮਤਲਬ ਕਿ ਸਟੂਡੈਂਟ ਰਾਜਨੀਤੀ 'ਚ ਇੰਟਰਸਟ ਰੱਖਦੇ ਰੱਖਦੇ ਇੱਧਰ ਨੂੰ ਤੁਰੇ ਆ।
ਜੀ।
ਦੋਨਾਂ ਦੇ ਕਜ਼ਨ ਬ੍ਰਦਰ ਦੇ ਹੱਤਿਆ ਹੋਈ ਸੀ, ਦੋਨੇ ਹੀ ਉਹਨਾਂ ਹੱਤਿਆਵਾਂ ਦੇ ਚੱਕਰ ਦੇ ਵਿੱਚ ਹੀ ਇੱਥੋਂ ਤੱਕ ਪਹੁੰਚੇ ਆ।
ਜੀ।
ਠੀਕ ਹੈ ਜੀ, ਕਿਉਂਕਿ ਦੋਨੇ ਹੀ ਸਾਡੇ ਲਾਗੇ ਦੇ ਆ ਤੇ ਦੋਨਾਂ ਦੀਆਂ ਕਹਾਣੀਆਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਵੀ ਆ ਤੇ ਚੰਗੀ ਤਰ੍ਹਾਂ ਸਮਝਦਾ ਵੀ ਆ।
ਜੀ।
ਤਾਂ ਗੱਲ ਇਹ ਆ ਕਿ ਉਸ ਤੋਂ ਬਾਅਦ ਇਹ ਦੋਵੇਂ ਜਿਹੜੇ ਸੀਗੇ ਹਾਈ ਪ੍ਰੋਫਾਈਲ ਮਾਮਲਿਆਂ 'ਚ, ਜਿੱਦਾਂ ਮੂਸੇ ਵਾਲਾ ਆ ਗਿਆ ਤੇ ਫਿਰ ਉਸ ਤੋਂ ਬਾਅਦ ਕੁਝ ਬਾਬਾ ਸਿੱਦੀਕੀ ਦਾ ਵੀ ਮਾਮਲਾ ਜੁੜਿਆ, ਪਰ ਉਦੋਂ ਤੱਕ ਦੋਨਾਂ ਗਰੁੱਪਾਂ ਦੇ ਵਿੱਚ ਪਟਕ ਪੈ ਚੁੱਕਾ ਸੀ।
ਜੀ।
ਠੀਕ ਹੈ ਜੀ, ਸਿੱਧੂ ਮੂਸੇਵਾਲਾ ਕਤਲਕਾਂਡ ਇੱਦਾਂ ਦਾ ਕਤਲਕਾਂਡ ਸੀ ਜਿਸ ਨੇ ਕ੍ਰਾਈਮ ਨੂੰ ਕਮਰਸ਼ੀਅਲ ਕਰ ਦਿੱਤਾ, ਕਾਰੋਬਾਰ 'ਚ ਬਦਲ ਕੇ ਰੱਖ ਦਿੱਤਾ। ਤਾਂ ਫਿਰ ਜਦੋਂ ਚੀਜ਼ਾਂ ਕਮਰਸ਼ੀਅਲੀ ਜਾਂਦੀਆਂ ਨੇ, ਫਾਈਨੈਂਸ਼ੀਅਲੀ ਤੁਹਾਨੂੰ ਪਤਾ ਹਿੱਤ ਜੁੜ ਜਾਂਦੇ ਨੇ, ਤੇ ਖਾਸ ਤੌਰ ਤੇ ਅਨਮੋਲ ਬਿਸ਼ਨੋਈ ਜਦੋਂ ਇੰਡੀਆ ਚੋਂ ਭੱਜ ਕੇ ਬਾਹਰ ਗਿਆ ਤਾਂ ਇਹਨਾਂ ਦੀਆਂ ਚੀਜ਼ਾਂ ਪਲਟੀਆਂ, ਬਹੁਤ ਜਲਦੀ ਜਲਦੀ ਬਦਲੀਆਂ ਤੇ ਦੋਵਾਂ ਦਾ ਆਪਸ ਦੇ ਵਿੱਚ ਦੋਫਾੜ ਪੈ ਗਿਆ।
ਜੀ। ਹੂੰ, ਜੀ।
ਹੁਣ ਗੋਲਡੀ ਬਰਾੜ ਅੱਡ ਆ ਤੇ ਲਾਰੈਂਸ ਅੱਡ ਆ। ਪਿੱਛੇ ਜੇ ਦੁਬਈ ਦੇ ਵਿੱਚ ਇੱਕ ਜੋਰਾ ਉਰਫ ਸੀਪੇ ਨਾਂ ਦਾ ਨੌਜਵਾਨ ਮਾਰਿਆ ਸੀ, ਬੜਾ ਬਰੂਟਲੀ, ਬਹੁਤ ਬਰੂਟਲੀ।
ਜੀ।
ਉਹ ਫੋਟੋ ਵੀ ਮੈਂ ਦੇਖੀ ਆ ਕਿ ਜਿੱਦਾਂ ਬੱਕਰਾ ਵੱਢੀ ਦਾ, ਇਸ ਤਰ੍ਹਾਂ ਦੁਬਈ ਦੇ ਵਿੱਚ, ਸੋਚ ਕੇ ਦੇਖੋ, ਦੁਬਈ ਦੇ ਵਿੱਚ ਜਿੱਥੇ ਜ਼ੀਰੋ ਕ੍ਰਾਈਮ ਦੀ ਮਿਸਾਲ ਦਿੱਤੀ ਜਾਂਦੀ ਆ, ਉਸ ਨੂੰ ਮਾਰਿਆ ਗਿਆ ਸੀ।
ਜੀ।
ਉਹ ਲਾਰੈਂਸ ਦਾ ਰਾਈਟ ਹੈਂਡ ਸੀ, ਮਤਲਬ ਕਿ
ਜੀ।
ਰਾਜ਼ਦਾਰੀ ਨਹੀਂ ਕਹਿ ਸਕਦੇ, ਵਫਾਦਾਰੀ ਨਹੀਂ ਕਹਿ ਸਕਦੇ, ਪ੍ਰਬੰਧਕ ਵੀ ਕਹਿ ਸਕਦੇ ਕੁਛ ਹੱਦ ਤੱਕ, ਤਾਂ ਹੀ ਉਹ ਦੁਬਈ ਵਰਗੀ ਸੇਫ ਜਗ੍ਹਾ ਤੇ ਬੈਠਾ ਸੀ।
ਜੀ। ਜੀ।
ਤਾਂ ਮਤਲਬ ਕਿ ਉਸ ਕਤਲ ਤੋਂ ਬਾਅਦ ਫਿਰ ਪੈਰੀ ਦਾ ਕਤਲ ਹੁੰਦਾ ਹੈ।
ਹੂੰ।
ਤੁਸੀਂ ਅੱਜ ਜੇ ਵੇਖੋਗੇ ਤਾਂ ਕੜੀਆਂ ਜੁੜਦੀਆਂ ਨੇ ਨਾ, ਇਹ ਕੜੀਆਂ ਜੁੜਦੀਆਂ ਜਾਂਦੀਆਂ ਨੇ। ਤਾਂ ਮਤਲਬ ਕਿ ਪੈਰੀ ਦਾ ਕਤਲ ਜਿਹੜਾ ਹੈ ਉਹ ਇਸੇ ਹੀ ਸਿਲਸਿਲੇ ਦਾ ਹਿੱਸਾ ਆ।
ਜੀ।
ਹੁਣ ਇਹ ਕਹਿੰਦੇ ਨੇ ਕਿ ਪੈਰੀ ਮਤਲਬ ਕਿ ਸਾਡੇ ਨਾਲ ਗੱਦਾਰੀ ਕਰ ਰਿਹਾ ਸੀ, ਪਰ ਇਹ ਕਾਮਨ ਫਰੈਂਡ ਸੀ ਦੋਨਾਂ ਦਾ।
ਜੀ।
ਠੀਕ ਹੈ, ਕੇਸ ਇਹਦੇ ਤੇ ਵੀ ਲੱਗੇ ਸੀ, ਇਹ ਪੁਲਿਸ ਵਾਲੇ ਦਾ ਮੁੰਡਾ ਸੀ, ਪੁਲਿਸ ਵਾਲੇ ਦਾ ਭਰਾ। ਕੁਝ ਦਿਨ ਪਹਿਲਾਂ ਇਹਦੀ ਸ਼ਾਦੀ ਹੋਈ ਸੀ, ਜ਼ਮਾਨਤ ਤੇ ਆਇਆ ਸੀ, ਕੇਸ ਮੁਕੱਦਮੇ ਤੇ ਲੱਗੇ ਆ।
ਜੀ। ਜੀ।
ਪਰ ਇਹਦੀ ਆਪ ਦੀ ਕੋਈ ਬਹੁਤੀ ਵੱਡੀ ਕੋਈ ਗੈਂਗਿਜ਼ਮ ਦੇ ਵਿੱਚ ਕੋਈ ਦੁਸ਼ਮਣੀ ਜਾਂ ਕੋਈ ਇਦਾਂ ਦਾ ਕੁਝ ਹੈ ਨਹੀਂ ਸੀ, ਬਹੁਤਾ ਵੱਡਾ ਹੈ ਨਹੀਂ ਸੀ। ਹਾਂ ਠੀਕ ਹੈ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਯਾਰੀ ਜਾਂ ਦੋਸਤੀਆਂ ਤਾਂ ਇਹ ਨਿਭਾ ਰਿਹਾ ਸੀ, ਪੁਗਾ ਰਿਹਾ ਸੀਗਾ। ਹੁਣ ਹੁਣ ਜਿਹੜਾ ਗੋਲਡੀ ਨੇ, ਇਹਨਾਂ ਨੇ ਲਾਰੈਂਸ ਹੋਰਾਂ ਨੇ ਕਿਹਾ ਕਿ ਮਤਲਬ ਕਿ ਇਹਨਾਂ ਦੇ ਕਥਿਤ ਪੋਸਟ ਦੇ ਵਿੱਚ ਜੋ ਆਇਆ ਕਿ ਭਾਈ ਪੈਰੀ ਸਾਡੇ ਤੋਂ ਗਦਾਰ ਹੋ ਗਿਆ ਸੀ ਤੇ ਕਲੱਬਾਂ ਜਿਹੜੇ ਉਹ ਤੁਹਾਨੂੰ ਪਤਾ ਹੁਣ ਮੋਹਾਲੀ ਚੰਡੀਗੜ੍ਹ ਦੇ ਵਿੱਚ ਡਿਸਕੋ ਕਲੱਬ ਬਹੁਤ ਚੱਲਦੇ ਆ ਨਾ, ਕਿ ਇਹਨਾਂ ਤੋਂ ਗੋਲਡੀ ਦੇ ਮਾਰਫਤ ਕਹਿ ਲਓ ਜਾਂ ਗੋਲਡੀ ਦੇ ਡਰਾਵੇ ਤੇ ਪੈਸੇ ਇਕੱਠੇ ਕਰਨ ਦਾ ਕੰਮ ਕਰਦਾ ਸੀ।
ਜੀ। ਜੀ। ਜੀ।
ਤਾਂ ਦੂਜੇ ਪਾਸੇ ਗੋਲਡੀ ਨੇ ਕੁਝ ਘੰਟਿਆਂ ਬਾਅਦ ਆਡੀਓ ਦੇ ਜ਼ਰੀਏ ਕਿਹਾ ਕਿ ਲਾਰੈਂਸ ਨੇ ਆਪ ਫੋਨ ਕਰਕੇ ਇਹਨੂੰ ਬੁਲਾ ਕੇ ਮਰਵਾਤਾ, ਜਦ ਕਿ ਗਊ ਬੰਦਾ ਸੀ ਤੇ ਇਹ ਉਹ ਬੰਦਾ ਸੀ ਜਿਹਦੇ ਘਰ ਲਾਰੈਂਸ ਰਹਿੰਦਾ ਰਿਹਾ, ਜਿਹਦੀ ਮਾਂ ਹੱਥੀਂ ਰੋਟੀਆਂ ਪਕਾਉਂਦੀ ਰਹੀ।
ਜੀ। ਹੂੰ। ਜੀ, ਜੀ।
ਜਦੋਂ ਲਾਰੈਂਸ ਤਰੀਕ ਤੇ ਜਾਂਦਾ ਸੀ, ਅਬੋਹਰ ਵਾਲੀ ਮਾਂ ਯਾਨੀ ਸਕੀ ਮਾਂ ਲਾਰੈਂਸ ਦੇ ਪਿੱਛੇ ਨਹੀਂ ਸੀ ਆਉਂਦੀ, ਇਹ ਉੱਥੇ ਵੀ ਅਦਾਲਤ 'ਚ ਵੀ ਰੋਟੀਆਂ ਲੈ ਕੇ ਜਾਂਦੀ ਸੀ। ਇਹ ਬੰਦੇ ਨੇ ਯਾਰ ਮਾਰ ਕੀਤੀ। ਮਤਲਬ ਨਾਲ ਚੇਤਾਵਨੀ ਵੀ ਆ ਕਿ ਬਾਈ ਹੁਣ ਗਾਂਹ ਟੱਕਰਾਂਗੇ।
ਜੀ।
ਸੋ ਇਸ ਕਰਕੇ ਜਿਹੜੀਆਂ ਏਜੰਸੀਆਂ ਨੇ ਉਹ ਚੁਕੰਨੀਆਂ ਹੋ ਗਈਆਂ ਕਿ ਚੰਡੀਗੜ੍ਹ ਮੋਹਾਲੀ ਤੋਂ ਇਲਾਵਾ ਪੰਜਾਬ ਦੇ ਵਿੱਚ ਵੀ ਕਿਤੇ ਇਹ ਦੋਵੇਂ ਗਰੁੱਪ ਜਿਹੜੇ ਆ ਉਹ ਕੋਈ ਇੱਕ ਦੂਜੇ ਤੇ ਵਾਧਾ ਕਰ ਸਕਦੇ।
ਜੀ।
ਸੋ ਕਹਾਣੀ ਕੁੱਲ ਮਿਲਾ ਕੇ ਇਹ ਆ ਕਿ ਇਸ ਮਾਮਲੇ ਦੇ ਵਿੱਚ ਇਕੱਲਾ ਗੈਂਗਵਾਰ ਹੀ ਨਹੀਂ, ਯਾਰ ਮਾਰ ਦਾ ਵੀ ਜ਼ਿਕਰ ਆ ਰਿਹਾ।
ਉਧਰ ਬੀਤੇ ਦਿਨੀ ਆਰ ਐਸ ਐਸ ਸੰਘ ਦੇ ਨੇਤ ਸੰਘ ਦੇ ਨੇਤਾ ਦੇ ਪੋਤੇ ਦਾ ਕਤਲ ਹੁੰਦਾ ਹੈ। ਉਸ ਕਤਲ ਤੋਂ ਬਾਅਦ ਕਾਫੀ ਤਰ੍ਹਾਂ ਦੀਆਂ ਗੁੰਝਲਦਾਰ ਗੱਲਾਂ ਚੱਲੀਆਂ, ਪਰ ਇੱਕ ਇਨਕਾਊਂਟਰ ਉਸ ਤੋਂ ਬਾਅਦ ਹੁੰਦਾ ਹੈ। ਇਹ ਸਾਰੀ ਕਹਾਣੀ ਦੇ ਵਿੱਚ ਇਹ ਕਤਲ ਭਾਰੀ ਪਿਆ ਹੈ, ਕਿਸ ਤੇ ਭਾਰੀ ਪਿਆ ਜੀ ਇਹ ਕਤਲ?
ਇਹ ਕਤਲ ਜਿਹੜਾ ਹੈ ਉਹ ਹਰਮਨਵੀਰ ਗਿੱਲ ਹੋਰਾਂ ਤੇ ਭਾਰੀ ਪੈ ਗਿਆ। ਤੁਹਾਨੂੰ ਪਤਾ ਹੀ ਆ, ਉਹ ਜਿਹੜੇ ਡਿੰਪਾ ਹੈ, ਜਸਵੀਰ ਡਿੰਪਾ, ਉਹਨਾਂ ਦੇ ਭਰਾਤਾ ਹੈ ਤੇ ਬੜੇ ਤੇਜ਼ ਤਰਾਰ ਤੇ ਬੜੇ ਤਿੱਖੇ ਅਫਸਰ ਸਮਝੇ ਜਾਂਦੇ ਆ। ਤੇ ਬਹਰਹਾਲ ਉਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ ਇਧਰੋਂ ਜਿਹੜੀ ਡੀਆਈਜੀ ਰੇਂਜ ਆ ਫਿਰੋਜ਼ਪੁਰ ਵਾਲੀ, ਇੱਥੋਂ ਤਬਾਦਲਾ ਕਰਕੇ ਉਹਨਾਂ ਨੂੰ ਪੀਏਪੀ ਦੇ ਵਿੱਚ ਭੇਜ ਦਿੱਤਾ। ਯਾਨੀ ਗਾਜ਼ ਡਿੱਗੀ ਆ, ਸਿੱਧੇ ਤੌਰ ਤੇ ਆਪਾਂ ਕਹਿ ਸਕਦੇ ਆ ਕਿ ਇੱਕ ਜਿਹੜਾ ਸਖਤ ਤੇ ਤੇਜ਼ ਤਰਾਰ ਅਫਸਰ ਹੈ।
ਜੀ।
ਦਰਅਸਲ ਕੀ ਹੈ ਕਿ ਆਪਾਂ ਪਹਿਲਾਂ ਵੀ ਗੱਲਾਂ ਇਹ ਕੀਤੀਆਂ ਨੇ ਗੁਰਪ੍ਰੀਤ ਕਿ ਇਹ ਮਸਲਾ ਜਿਹੜਾ ਆਰਐਸਐਸ ਦੇ ਨਾਲ ਜੁੜਿਆ ਹੁੰਦਾ ਹੈ ਨਾ, ਇਹ ਕੇਂਦਰ ਤੱਕ ਚਲੇ ਜਾਂਦਾ। ਕੋਈ ਕੁਝ ਵੀ ਕਹੇ ਕਿ ਇਹਨਾਂ ਦੇ ਕਾਰਕੁਨ ਦੇ ਨਾਲ ਜੋ ਵੀ ਕੁਝ ਹੋਇਆ ਉੱਨੀ ਇੱਕੀ, ਤੇ ਉਹ ਸਮਝ ਲਓ ਕਿ ਕੇਂਦਰ ਤੱਕ ਚਲਾ ਜਾਂਦਾ। ਤੇ ਕੇਂਦਰ ਤੱਕ ਗਿਆ ਮਸਲਾ ਜਿਹੜਾ ਹੈ ਨਾ, ਉਹ ਇਦਾਂ ਆ ਕਿ ਕੇਂਦਰ ਦੀ ਕਹੀ ਗੱਲ ਜਿਹੜੀ ਆ ਨਾ, ਉਹ ਜਿਵੇਂ ਆਪਾਂ ਕਹਿੰਦੇ ਆ ਕਿ ਕਹੀ ਗੱਲ ਦਿਲਦਾਰ ਦੀ ਫਿਰ ਭੁੰਜੇ ਕਿਵੇਂ ਪੈ ਜੂ, ਤਾਂ ਫਿਰ ਭੁੰਜੇ ਨਹੀਂ ਸੁੱਟੀ ਜਾਂਦੀ। ਇਹ ਫਿਰ ਅਮਿਤ ਸ਼ਾਹ ਜਿਹੜੀ ਗੱਲ ਕਹਿ ਦਿੰਦੇ ਆ ਇੱਥੋਂ ਦੀ, ਜਾਂ ਵੈਸੇ ਤੇ ਮੈਨੂੰ ਇਹ ਲੱਗਦਾ ਕਦੇ ਕਦੇ ਕਿ ਹੁਣ ਤੁਸੀਂ ਜਿਵੇਂ ਵੇਖੋ ਕਿ ਕੇਜਰੀਵਾਲ ਤੇ ਸਿਸੋਦੀਆ ਬੜੇ ਸਮੂਥਲੀ ਚੱਲਣ ਡਏ ਆ, ਕੋਈ ਅੜਿੱਕਾ ਨਹੀਂ, ਕੋਈ ਉਲਝਣ ਨਹੀਂ ਹੈ, ਤੇ ਮਤਲਬ ਕਿ ਸਭ ਠੀਕ ਆ। ਇੱਦਾਂ ਲੱਗਦਾ ਕਿ ਜਿਵੇਂ ਇਹ ਵੀ ਸ਼ਾਇਦ ਅਮਿਤ ਸ਼ਾਹ ਦੀ ਗੱਲ ਨਾ ਮੋੜਦੇ ਹੋ।
ਜੀ।
ਸੋ ਇਸ ਵਾਸਤੇ ਗਾਜ਼ ਡਿੱਗੀ ਆ ਹਰਮਨਵੀਰ ਗਿੱਲ ਤੇ ਉਹਨਾਂ ਦਾ ਤਬਾਦਲਾ ਜਿਹੜਾ ਉਹ ਇਸ ਰੇਂਜ ਦੇ ਵਿੱਚੋਂ ਕਰ ਦਿੱਤਾ ਗਿਆ।
ਸੋ ਉਧਰ ਬੀਤੇ ਦਿਨ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਸੀ, ਚਿੱਟਾ ਵਿਕਦਾ ਹੈ ਵਾਲਾ ਮਾਮਲਾ ਜਿਹੜਾ ਸੀ, ਇਹ ਹੁਣ ਹਾਈ ਕੋਰਟ ਵਿੱਚ ਪਹੁੰਚ ਗਿਆ ਜੀ ਮਾਮਲਾ ਸਾਰਾ। ਵੈਸੇ ਉੱਥੇ ਦੇਖ ਰਹੇ ਸੀ ਲੋਕ ਇਸ ਗੱਲ ਦੀ ਨਿੰਦਾ ਕਰ ਰਹੇ ਸੀ ਵੀ ਬਾਈ ਪੁਲਿਸ ਵਾਲੇ ਉਸ ਨੂੰ ਮਿਟਾਉਣ ਤੇ ਲੱਗੇ ਹੋਏ ਨੇ, ਵੀ ਜਿੱਧਰ ਨੂੰ ਨਿਸ਼ਾਨ ਹੈ ਉੱਧਰ ਨੂੰ ਗਏ ਨੇ ਜਾਂ ਫਿਰ ਨਹੀਂ।
ਹਾਂਜੀ, ਦੇਖੋ, ਮਾਮਲੇ ਤੇ ਸਰਕਾਰ ਨੂੰ ਨੋਟਿਸ ਮਿਲ ਗਿਆ, ਪੁੱਛਿਆ ਕਿ ਰੋਕਣ ਦੇ ਲਈ ਕੀ ਕਾਰਵਾਈ ਕੀਤੀ ਹੈ। ਪੰਜਾਬ ਦੇ ਵਿੱਚ ਇਹ ਆਪਣੇ ਤਰ੍ਹਾਂ ਦਾ ਇਹੋ ਜਿਹਾ ਮਾਮਲਾ ਸੀਗਾ ਕਿ ਮੌੜ ਕਲਾਂ ਪਿੰਡ ਆ ਬਠਿੰਡਾ ਜ਼ਿਲ੍ਹੇ ਦਾ, ਤੇ ਜਿੱਥੇ ਉਹ ਲਿਖ ਦਿੱਤਾ ਗਿਆ ਸੀਗਾ ਕਿ ਇੱਥੇ ਖੁੱਲ੍ਹੇਆਮ ਚਿੱਟਾ ਵਿਕਦਾ ਹੈ, ਇੱਧਰ ਚਿੱਟਾ ਵਿਕਦਾ, ਨਾਲ ਤੀਰ ਜਿਹਾ ਵੀ ਲਾਤਾ ਸੀ, ਕਲਾਕਾਰ ਸੀ ਵਿਖਾ ਕੇ ਕਲਾਕਾਰੀਆਂ ਜਿਵੇਂ ਕੋਈ ਲੱਗਦਾ ਸੀ ਕਿ ਬੰਦਾ ਜਿਹੜਾ ਕਲਾਕਾਰ ਹੀ ਆ, ਉਹਨੇ ਐ ਚੰਗੀ ਤਰ੍ਹਾਂ ਤੀਰ ਕਮਾਨ ਜਿਹਾ ਵੀ ਬਣਾਤਾ ਸੀਗਾ ਕਿ ਉਹ ਤੀਰ ਦੇ ਮੂੰਹ ਨਹੀਂ। ਵੈਸੇ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਤੀਰ ਦੇ ਨਾਲ ਜੁੜੀ ਹੋਰ ਵੀ ਗੱਲ ਕਹੀ ਜਾਂਦੀ ਆ ਸੋਸ਼ਲ ਮੀਡੀਆ ਤੇ, ਪਰ ਉਧਰ ਤੀਰ ਦਾ ਮੂੰਹ ਜਿਹਾ ਵੀ ਇੱਧਰ ਨੂੰ ਚਲੇ ਜਾਓ, ਜਿਵੇਂ ਉਹ ਨਾ ਪਹੁੰਚ ਮਾਰਗ ਆ ਇੱਧਰ ਨੂੰ, ਉਹ ਏਦਾਂ ਮਤਲਬ ਕਿ ਨਿਸ਼ਾਨ ਦਿੱਤਾ ਗਿਆ ਸੀ ਕਿ ਇੱਧਰ ਨੂੰ ਵਾਧੂ ਵਿਕਦਾ ਜੇ ਜਾ ਕੇ ਲੈ ਲਓ।
ਜੀ।
ਤਾਂ ਹੁਣ ਵੈਸੇ ਕੁਲਦੀਪ ਮਾਣਕ ਨੇ ਤਾਂ ਕਿਹਾ ਸੀ ਕਿਤੇ ਅੱਖਾਂ 'ਚ ਨਜਾਇਜ਼ ਵਿਕਦੀ ਛਾਪਾ ਮਾਰ ਲਓ ਪੁਲਿਸੀਓ ਆ ਕੇ, ਇੱਥੇ ਅੱਖਾਂ ਉੱਖਾਂ 'ਚ ਕਿੱਥੇ, ਇੱਥੇ ਤੇ ਹੱਥਾਂ 'ਚ ਹੀ ਸਿੱਧਾ ਵੇਚੀ ਜਾਂਦੇ ਨੇ ਅਗਲੇ, ਹੱਥਾਂ 'ਚ ਹੀ ਫੜਾਈ ਜਾਂਦੇ ਆ।
ਹੂੰ। ਜੀ।
ਤਾਂ ਗੱਲ ਇਹ ਆ ਕਿ ਇਹ ਸਥਿਤੀ ਜਿਹੜੀ ਜਦੋਂ ਸੋਸ਼ਲ ਮੀਡੀਆ ਦੇ ਰਾਹੀਂ, ਵੀਡੀਓ ਦੇ ਰਾਹੀਂ ਅੱਗੇ ਗਈ ਆ, ਤਾਂ ਕੋਰਟ ਨੇ ਇੱਥੋਂ ਪੁੱਛਿਆ ਕਿ ਹਾਂ ਭਾਈ ਤੁਹਾਡਾ ਕੀ ਕਹਿਣਾ ਹੈ?
ਜੀ।
ਤਾਂ ਗੱਲ ਇਹ ਆ ਕਿ ਇੱਥੇ ਬੇਸ਼ੱਕ ਹੁਣ ਪੁਲਿਸ ਨੇ ਕੀ ਕਰਨਾ ਹੁੰਦਾ, ਇਹ ਪੁੱਛ ਰਹੇ ਨੇ ਕਿ ਕੀ ਕੀਤਾ ਪੁਲਿਸ ਵਾਲੇ ਨੇ, ਚੱਕ ਕੇ ਜਿਵੇਂ ਹੁਣ ਮੰਨ ਲਓ ਕੋਈ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਾ ਜਾਂਦਾ, ਲਿਖ ਜਾਂਦਾ, ਤੇ ਇਹ ਚੱਕ ਕੇ ਕਾਲੀ ਸਪਰੇਅ ਕਰ ਦਿੰਦੇ ਨੇ ਉੱਤੇ ਉੱਤੇ, ਠੀਕ ਹੈ ਜੀ। ਤਾਂ ਮਤਲਬ ਇਦਾਂ ਹੀ ਫੇਰੇ ਕਰ ਦਿੰਦੇ ਨੇ ਕਿ ਰੰਗ ਮਾਰਤਾ ਜੀ, ਅਸੀਂ ਕੂਚੀ ਮਾਰਤੀ, ਹੋਰ ਇਹਨਾਂ ਨੇ ਕੀ ਕਰਨਾ?
ਜੀ।
ਇਹ ਚੀਜ਼ਾਂ ਰੁਕਦੀਆਂ ਥੋੜੀ ਪਈਆਂ ਇਹਨਾਂ ਤੋਂ। ਕੋਰਟ ਨੇ ਇਹ ਮੰਨਿਆ ਕਿ ਰਿਪੋਰਟ ਜਿਹੜੀ ਹੈ ਬਈ ਮਤਲਬ ਕਿ ਚਿੰਤਾਜਨਕ ਸਥਿਤੀ ਨੂੰ ਉਜਾਗਰ ਕਰ ਰਹੀ ਹੈ, ਜਿੱਥੇ ਪਿੰਡਾਂ ਦਾ ਮਤਲਬ ਕਿ ਜਿਹੜੇ ਪੇਂਡੂ ਲੋਕ ਆ ਬਈ ਉਹਨਾਂ ਦਾ ਹਾਲ ਇਹ ਆ ਕਿ ਜਿਹੜੇ ਡਰੱਗ ਨੈਟਵਰਕ ਦੇ ਵਿੱਚ ਕੰਮ ਕਰਦੇ ਬੰਦੇ ਆ, ਉਹਨਾਂ ਦੇ ਖਿਲਾਫ ਦੀਵਾਰਾਂ ਤੇ ਕਾਲੇ ਰੰਗ ਨਾਲ ਲਿਖਿਆ ਜਾ ਰਿਹਾ।
ਜੀ।
ਤਾਂ ਮਤਲਬ ਕਿ ਇਹ ਬਾਈ ਦੱਸੋ ਆ ਕੇ ਕਿ ਕੀ ਕੀਤਾ ਤੁਸੀਂ ਇਸ ਸੰਦਰਭ ਦੇ ਵਿੱਚ। ਤਾਂ ਚਲੋ ਹੁਣ ਅਗਲੀ ਸੁਣਵਾਈ ਤੇ ਮਾਮਲਾ ਜਿਹੜਾ ਮੈਟਰ ਹੈ ਜਿਹੜਾ ਸੁਣਿਆ ਜਾਏਗਾ, ਪਰ ਇਹ ਸੱਚ ਹੈ, ਸੱਚ ਹੈ ਗੁਰਪ੍ਰੀਤ, ਯੁੱਧ ਨਸ਼ਿਆਂ ਵਿਰੁੱਧ ਤੇ ਜਾਂ ਫਲਾਂ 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 ਗੱਲਾਂ ਬਾਤਾਂ, ਉਹਨਾਂ ਦਾ ਅਸਰ ਉਸਰ ਹੈ ਨਹੀਂ ਆ।
ਜੀ।
ਇੱਥੇ ਇੰਨਾ ਕੰਮ ਚੱਲਦਾ, ਗੱਲਾਂ ਹੀ ਛੱਡ ਦਿਓ, ਪਿੰਡ ਪਿੰਡ ਇਹ ਹਾਲ ਆ, ਮਤਲਬ ਕਿ ਕੋਈ ਡਰ ਡੁਰ ਹੈ ਨਹੀਂ। ਠੀਕ ਹੈ, ਬੁਲਡੋਜ਼ਰ ਵਗੈਰਾ ਚੱਲਿਆ ਸੀਗਾ, ਪਰ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਪਿੱਛੇ ਰਹਿ ਗਈਆਂ।
ਜੀ।
ਨਾ ਤਾਂ ਨੀਤੀਗਤ ਕੋਈ ਬਦਲਾਅ ਆ ਰਿਹਾ ਵੀ ਨੀਤੀਗਤ ਬਦਲਾਅ ਆਪਾਂ ਦੇਖੀਏ ਕਿ ਬਹੁਤ ਫਰਕ ਪੈ ਗਿਆ, ਤੇ ਨਾ ਹੀ ਕੋਈ ਸਮਾਜਿਕ ਬਦਲਾਅ ਹੈ।
ਜੀ।
ਸਮਾਜਿਕ ਬਦਲਾਅ ਦਾ ਵੀ ਇੱਕ ਬਹੁਤ ਵੱਡਾ ਹਿੱਸਾ ਹੁੰਦਾ ਕਿ ਲੋਕਾਂ 'ਚ ਚੇਤਨਤਾ ਪਸਰ ਰਹੀ ਹੋਵੇ, ਲੋਕ ਮੁਹਿੰਮ ਦੇ ਵਜੋਂ ਕਿਸੇ ਚੀਜ਼ ਨੂੰ ਲੈ ਕੇ ਚੱਲ ਰਹੇ ਹੋਣ, ਆਪ ਮਿਸ਼ਾਲਚੀ ਬਣੇ ਹੋਣ, ਆਪ ਉਹ ਇਹਦੇ ਵਿੱਚ ਵਲੰਟੀਅਰ ਬਣੇ ਹੋਣ, ਐਸੀ ਕੋਈ ਸਮਾਜਿਕ ਚੇਤਨਾ ਦੀ ਚਿਣਗ ਵੀ ਨਜ਼ਰ ਨਹੀਂ ਆਉਂਦੀ।
ਜੀ।
ਸੋ ਇਸ ਵਾਸਤੇ ਇਹ ਕੰਮ ਜਿਹੜਾ ਹੈ ਉਹ ਇੰਨਾ ਜ਼ਿਆਦਾ ਵਧਿਆ ਕਿ ਜਿੱਥੇ ਫਿਰ ਜ਼ਿਆਦਾ ਹੋ ਜਾਂਦਾ, ਹੱਦੋਂ ਜ਼ਿਆਦਾ ਹੋ ਜਾਂਦਾ, ਕਿਉਂਕਿ ਜਿਹੜੇ ਵੇਚਣ ਵਾਲੇ ਹੁੰਦੇ ਉਹ ਆਰਗੇਨਾਈਜ਼ਡ ਹੋ ਜਾਂਦੇ ਨੇ ਪਿੰਡ ਦੇ ਵਿੱਚ, ਪਿੰਡ ਦੁਖੀ ਹੋ ਜਾਂਦਾ, ਬਾਹਰੋਂ ਲੋਕ ਆਉਣ ਲੱਗ ਜਾਂਦੇ ਆ। ਤੁਹਾਨੂੰ ਪਤਾ ਆਪਣੀਆਂ ਧੀਆਂ ਭੈਣਾਂ ਹੁੰਦੀਆਂ, ਚੋਰੀਆਂ ਹੋਣ ਲੱਗ ਜਾਂਦੀਆਂ।
ਹੂੰ, ਜੀ।
ਜਿੱਥੇ ਇਦਾਂ ਦੇ ਪੰਜ ਸੱਤ ਬੰਦੇ ਉੱਠ ਪਏ, ਸਮਝ ਲਓ ਪਿੰਡ ਦਾ ਜੀਣਾ ਹਰਾਮ ਹੋ ਗਿਆ। ਮੋਟਰਾਂ ਲਹਿਣ ਲੱਗ ਗਈਆਂ, ਸਟਾਰਟਰ ਲਹਿਣ ਲੱਗ ਗਏ, ਤਾਰਾਂ ਲਹਿਣ ਲੱਗ ਗਈਆਂ, ਟਰਾਂਸਫਾਰਮਰ ਲਹਿਣ ਲੱਗ ਜਾਂਦੇ ਆ। ਆ ਕੇ ਜਿਹੜੇ ਇਹ ਇਸ ਤਰ੍ਹਾਂ ਦੇ ਚਿੱਟੇ ਵਾਲੇ ਨਸ਼ੇੜੀ ਆ, ਉਹ ਆ ਕੇ ਪਿੰਡਾਂ ਦੇ ਮਤਲਬ ਕਿ ਕਿਤੇ ਦੁਕਾਨ ਤੇ ਖੜ ਕੇ, ਕਿਤੇ ਉੱਤੇ ਖੜ ਕੇ ਮਾਹੌਲ ਖਰਾਬ ਕਰ ਦਿੰਦੇ ਆ ਪਿੰਡਾਂ ਦਾ। ਤੇ ਫਿਰ ਪਿੰਡਾਂ ਵਾਲੇ ਅੱਗੇ ਕੀ ਕਰਨ? ਹੁਣ ਕਿਸੇ ਦੇ ਗਲ ਤੇ ਪਿਆ ਨਹੀਂ ਜਾਂਦਾ, ਕਿਉਂਕਿ ਅੱਗੋਂ ਉਹ ਵੀ ਵੈਪਨ ਰੱਖੀ ਫਿਰਦੇ ਹੁੰਦੇ ਅੱਜ ਕੱਲ੍ਹ।
ਜੀ।
ਇਸ ਕਰਕੇ ਆਹੀ ਕੁਝ ਹੁੰਦਾ, ਕੋਈ ਵਿਰੋਧ ਕਰ ਦਿੰਦਾ, ਕੋਈ ਲਿਖ ਕੇ ਲਾ ਦਿੰਦਾ।
ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਮਿੰਟੂ ਜੀ।